ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਨਵਾਂ ਸ਼ਹਿਰ 'ਚ ਹੋਈ ਫਾਇਰਿੰਗ ਦੀ ਘਟਨਾ ਤੋਂ। ਨਵਾਂ ਸ਼ਹਿਰ ਦੇ ਬੰਗਾ ਦੇ ਬੱਸ ਸਟੈਂਡ ਕੋਲ ਫਾਇਰਿੰਗ ਹੋਈ, ਬਦਮਾਸ਼ਾਂ ਨੇ ਸਕਾਰਪੀਓ ਚਾਲਕ ਤੇ ਗੋਲੀਆਂ ਚਲਾਈਆਂ। ਪੰਜ ਮੁੰਡੇ ਸਕਾਰਪੀਓ ਦੇ ਵਿੱਚ ਸਵਾਰ ਸੀ, ਜਿਨ੍ਹਾਂ ਤੇ ਆਈ ਟਵੰਟੀ ਚ ਆਏ ਤਿੰਨ ਮੁੰਡਿਆਂ ਵੱਲੋਂ ਫਾਇਰਿੰਗ ਕੀਤੀ ਗਈ। ਕਰੀਬ ਸੋਲਾਂ ਤੋਂ ਸਤਾਰਾਂ ਰਾਊਂਡ ਫਾਇਰ ਕੀਤੇ ਗਏ ਨੇ ਔਰ ਸੋਲਾਂ ਸਤਾਰਾਂ ਰਾਊਂਡ ਫਾਇਰ ਕਰਕੇ ਇਹ ਆਈ ਟਵੰਟੀ ਤੇ ਸਵਾਰ ਨੌਜਵਾਨ ਉੱਥੋਂ ਫਰਾਰ ਹੋ ਗਏ। ਪੰਜ ਨੌਜਵਾਨ ਜਿਹੜੇ ਗੱਡੀ 'ਚ ਸੀਗੇ ਸਕਾਰਪੀਓ 'ਚੋਂ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪਹਿਲਾਂ ਢਾਹਾਂ ਕਲੇਰਾਂ ਦੇ ਹੈਲਥ ਸੈਂਟਰ ਲਿਜਾਇਆ ਗਿਆ ਤੇ ਉੱਥੋਂ ਉਹਨਾਂ ਨੂੰ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਆਈ ਟਵੰਟੀ ਕਾਰ ਦੇ ਵਿੱਚ ਬਦਮਾਸ਼ ਆਏ ਸੀ, ਜਿਨ੍ਹਾਂ ਨੇ ਗੋਲੀਆਂ ਚਲਾਈਆਂ। ਫਾਇਰਿੰਗ ਜਿਵੇਂ ਹੋਈ, ਇਲਾਕੇ ਦੇ ਵਿੱਚ ਭਗਦੜ ਮਚ ਗਈ। ਲੋਕ ਆਪਣੀ ਜਾਨ ਬਚਾਉਣ ਇੱਧਰ ਉੱਧਰ ਦੌੜਦੇ ਨਜ਼ਰ ਆਏ। ਸਕਾਰਪੀਓ ਗੱਡੀ ਸੀ, ਜਿਹੜੀ ਸਕਾਰਪੀਓ ਗੱਡੀ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇਸ ਗੱਡੀ ਤੇ ਗੋਲੀਆਂ ਦੇ ਨਿਸ਼ਾਨ ਨੇ। ਪੰਜ ਨੌਜਵਾਨ ਇਸ ਗੱਡੀ ਦੇ ਵਿੱਚ ਸਵਾਰ ਸੀ ਤੇ ਪੰਜ ਨੌਜਵਾਨ ਜਿਨ੍ਹਾਂ ਤੇ ਇਹ ਗੋਲੀਆਂ ਲੱਗੀਆਂ ਨੇ, ਸਾਰਿਆਂ ਨੂੰ ਹੀ ਗੋਲੀਆਂ ਲੱਗੀਆਂ ਨੇ, ਸਾਰੇ ਇੰਜਰਡ ਹੋਏ ਨੇ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਪਹਿਲਾਂ ਨੇੜੇ ਢਾਹਾਂ ਕਲੇਰਾਂ ਦਾ ਹੈਲਥ ਸੈਂਟਰ ਪੈਂਦਾ ਸੀ, ਉੱਥੇ ਲਿਜਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਡੀਐਮਸੀ ਰੈਫਰ ਕਰ ਦਿੱਤਾ ਗਿਆ। ਇਹ ਤਸਵੀਰਾਂ ਜਿਹੜੀਆਂ ਨੇ, ਅਸੀਂ ਤਸਵੀਰ ਦਿਖਾ ਰਹੇ ਹਾਂ ਸਕਾਰਪੀਓ ਗੱਡੀ ਦੀ, ਪੀਬੀ ਬਾਰਾਂ ਨੰਬਰ ਦੀ ਗੱਡੀ ਹੈ ਔਰ ਇਸ ਸਕਾਰਪੀਓ ਤੇ ਅੱਠ ਨਿਸ਼ਾਨ ਤੇ ਸਕਾਰਪੀਓ ਦੇ ਸ਼ੀਸ਼ੇ, ਫਰੰਟ ਸ਼ੀਸ਼ੇ ਤੇ ਨੇ ਗੋਲੀਆਂ ਦੇ ਅੱਠ ਨਿਸ਼ਾਨ, ਜੋ ਇੱਕ ਇੱਕ ਕਰਕੇ ਗਿਣੇ ਜਾ ਸਕਦੇ ਨੇ। ਉਸ ਤੋਂ ਬਾਅਦ ਦਰਵਾਜ਼ੇ ਦੇ ਨਾਲ ਸਾਈਡ ਤੇ ਨਿਸ਼ਾਨ ਹੈ, ਗੱਡੀ ਦੇ ਪਿਛਲੇ ਪਾਸੇ ਪਿਛਲਾ ਸ਼ੀਸ਼ਾ ਟੁੱਟਿਆ ਹੈ, ਗੱਡੀ ਦੇ ਸਾਈਡ ਤੇ ਦਰਵਾਜ਼ਿਆਂ ਤੇ ਦਸਵਾਂ ਨਿਸ਼ਾਨ ਫਿਰ ਅਸੀਂ ਦਿਖਾ ਰਹੇ ਹਾਂ। ਉਸ ਤੋਂ ਬਾਅਦ ਗਿਆਰ੍ਹਵਾਂ ਨਿਸ਼ਾਨ, ਬਾਰ੍ਹਵਾਂ, ਤੇਰ੍ਹਵਾਂ, ਟੋਟਲ ਸਤਾਰਾਂ ਨਿਸ਼ਾਨ ਨੇ ਜਿਹੜੇ ਗੱਡੀ ਦੇ ਉੱਪਰ ਸੋਲਾਂ ਤੋਂ ਸਤਾਰਾਂ ਜਿਹੜੇ ਨਜ਼ਰ ਆ ਰਹੇ ਨੇ, ਜਿਹੜੇ ਗਿਣੇ ਜਾ ਸਕਦੇ ਨੇ ਕਿ ਇੱਥੇ ਇੱਥੇ ਗੋਲੀਆਂ ਲੱਗੀਆਂ। ਹੋ ਸਕਦਾ ਫਾਇਰਿੰਗ ਉਸ ਤੋਂ ਵੱਧ ਵੀ ਕੀਤੀ ਹੋਵੇ, ਕਈ ਵਾਰੀ ਸ਼ੀਸ਼ਾ ਟੁੱਟ ਗਿਆ, ਉਹਦਾ ਨਿਸ਼ਾਨ ਨਜ਼ਰ ਨਹੀਂ ਆਉਂਦਾ ਕਿ ਕਿੰਨੀਆਂ ਗੋਲੀਆਂ ਉਹ ਸ਼ੀਸ਼ੇ ਤੇ ਲੱਗੀਆਂ ਸੀ ਜਿਸ ਤੋਂ ਬਾਅਦ ਸ਼ੀਸ਼ਾ ਟੁੱਟਿਆ। ਪਰ ਸੋਲਾਂ ਸੋਲਾਂ ਸਤਾਰਾਂ ਗੋਲੀਆਂ ਦੱਸਿਆ ਜਾ ਰਿਹਾ ਕਿ ਚੱਲੀਆਂ ਨੇ ਔਰ ਜਿਹੜੇ ਪੰਜ ਨੌਜਵਾਨ ਇਸ ਗੱਡੀ ਦੇ ਵਿੱਚ ਸੀ ਸਕਾਰਪੀਓ ਦੇ ਵਿੱਚ, ਉਹਨਾਂ ਪੰਜਾਂ ਨੂੰ ਗੋਲੀਆਂ ਲੱਗੀਆਂ ਨੇ। ਉਹਨਾਂ ਨੂੰ ਤੁਰੰਤ ਪਹਿਲਾਂ ਨਜ਼ਦੀਕ ਜਿਹੜਾ ਹੈਲਥ ਸੈਂਟਰ ਪੈਂਦਾ ਸੀ ਢਾਹਾਂ ਕਲੇਰਾਂ, ਉੱਥੇ ਲਿਜਾਇਆ ਗਿਆ ਤੇ ਉਸ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ D M C Ludhiana, Dayanand Medical College Ludhiana refer ਕਰ ਦਿੱਤਾ ਔਰ ਹੁਣ ਉਹ ਡੀਐਮਸੀ ਲੁਧਿਆਣਾ ਦੇ ਵਿੱਚ ਜ਼ੇਰੇ ਇਲਾਜ ਨੇ। ਪੁਲਿਸ ਨੇ ਪਛਾਣ ਜ਼ਰੂਰ ਕਰ ਲਈ ਹੈ ਕਿ ਜਿਹੜੇ ਦੋ ਸ਼ਖਸੀ ਜਿਹੜੇ ਜਿਨ੍ਹਾਂ ਜਿਹੜੇ ਤਿੰਨ ਸੀ ਆਈ ਟਵੰਟੀ ਸਵਾਰ, ਉਹਨਾਂ ਚੋਂ ਦੱਸਿਆ ਜਾ ਰਿਹਾ ਕਿ ਦੋ ਦੀ ਪਛਾਣ ਵੀ ਹੋ ਗਈ ਹੈ ਔਰ ਪੁਲਿਸ ਹੁਣ ਉਹਨਾਂ ਦੀ ਭਾਲ ਕਰਨ ਦੇ ਵਿੱਚ ਜੁਟ ਗਈ ਹੈ।
ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ ਪਰਸਨ ਸੀਗੇ ਜਿਹੜੇ ਆਈ ਟਵੰਟੀ ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਹੈ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ ਦੋ ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ ਐਫ ਆਈ ਆਰ ਰਜਿਸਟਰ ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ।
ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਨੇ?
ਇਹ ਜੀ ਨਹੀਂ, ਇਹ ਨਹੀਂ ਅਸੀਂ ਹਜੇ ਤੱਕ ਕਹਿ ਸਕਦੇ ਹੈਗੇ, ਬਟ ਇੰਨਾ ਪਤਾ ਲੱਗਿਆ ਕਿ ਜਿਹੜੇ ਅਕਿਊਜ਼ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।
ਆ ਜਿਹਨਾਂ ਤੇ ਬਾਈ ਨੇਮ ਪਰਚਾ ਕਰਨਾ, ਉਹਨਾਂ ਦਾ ਕੀ ਨਾਮ ਆ?
ਅ, ਹਜੇ ਤੱਕ ਦੋ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਹੈਗੇ ਆ ਜੋ ਹੁਣ ਤੱਕ ਤਫਤੀਸ਼ ਤੱਕ ਆਏ ਆ, ਇੱਕ ਅਜੇ ਹੈ ਤੇ ਇੱਕ ਸੌਰਵ ਹੈਗਾ।
ਦੋਨੇ ਬੰਗਿਆਂ ਦੇ?
ਹਾਂਜੀ, ਇਹ ਸਬ ਡਿਵੀਜ਼ਨ ਬੰਗਾ ਦੇ ਰਹਿਣ ਵਾਲੇ ਹੈ।
ਤੇ ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਹਜੇ ਜੀ ਅਸੀਂ ਸਾ- ਸਾਡੀ ਤਫਤੀਸ਼ ਚੱਲ ਰਹੀ ਹੈਗੀ ਆ ਤੇ ਉਹ ਹਜੇ ਅਸੀਂ ਐਗਜ਼ੈਕਟ ਨਹੀਂ ਦੱਸ ਸਕਦੇ।
ਤਾਂ ਸ਼ੈਲੇਸ਼ ਕੁਮਾਰ ਸਾਡੇ ਸਹਿਯੋਗੀ ਜੁੜੇ ਨੇ। ਸ਼ੈਲੇਸ਼, ਹੁਣ ਤੱਕ ਦੀ ਕੀ ਅਪਡੇਟ ਹੈ? ਬੰਦੇ ਟਰੇਸ ਹੋ ਗਏ ਨੇ ਜਾਂ ਆਇਡੈਂਟੀਫਾਈ ਹੋ ਗਏ ਨੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ?
ਹਾਂ ਜੀ ਬਿਲਕੁਲ, ਐਸਐਸਪੀ ਸਾਹਿਬ ਨੇ ਇਹ ਕਿਹਾ ਕਿ ਜਿਹੜੇ ਕੀ ਘਟਨਾ ਹੋਈ ਹੈ ਬੰਗੇ 'ਚ, ਜਿਸੇ ਗੋਲੀ ਚਲੀ ਹੈ, ਉਸ ਬੰਗਾ ਆਇਡੈਂਟੀਫਾਈ ਹੋ ਗਿਆ। ਪਹਿਲੇ ਵੀ ਦੁਸ਼ਮਣੀ ਰੰਜਿਸ਼ ਸੀਗਾ ਇਹਨਾਂ ਦੇ ਆਪਸ ਵਿੱਚ, ਤਾਂ ਹੀ ਹਮਲਾ ਤਾਬੜਤੋੜ ਅੱਜ ਹਮਲਾ ਕੀਤਾ ਗਿਆ। ਜੀ ਬਿਲਕੁਲ, ਐਸਐਸਪੀ ਸਾਹਿਬ ਨੇ ਇਹ ਖੁਲਾਸਾ ਕੀਤਾ ਹੈ।
ਕੋ ਬੰਦੇ ਕੌਣ ਸੀ? ਹੂੰ
ਬੰਦੇ ਬੰਗੇ ਦੇ ਰਹਿਣ ਵਾਲੇ ਸੀਗੇ ਜੀ, ਬੰਗੇ ਦੇ ਰਹਿਣ ਵਾਲੇ ਦੋ ਮੁੰਡੇ, ਦੋ ਦੋ ਨੌਜਵਾਨ ਸੀਗੇ, ਜਿਹਦਾ ਕਿ ਨਾਮ ਵੀ ਦੱਸਿਆ ਐਸਐਸਪੀ ਸਾਹਿਬ ਨੇ। ਇਹ ਦੋ ਨੌਜਵਾਨ ਸੀਗੇ ਜਿਹੜੇ ਕਿ ਹਮਲਾ ਹਮਲਾ ਕੀਤਾ ਹੈ।
ਔਰ ਕੀ ਕੋਈ ਕੋਈ ਇਹਨਾਂ ਦਾ ਟਰੈਕ ਰਿਕਾਰਡ ਪੁਰਾਣਾ, ਕੋਈ ਕ੍ਰਾਈਮ ਹਿਸਟਰੀ?
जी बिल्कुल, हाले तक एसएसपी साहब ने या सरकारी तौर पर तो कोई खुलासा नहीं किया कि कोई क्राइम हिस्ट्री पीछे है कि नहीं, लेकिन हाले ये जांच के बाद मामला दर्ज कर दिया गया, लेकिन हाले जांच के बाद सारा खुलासा होएगा।
ਕਿਸੇ ਨੂੰ ਕੋਈ ਕੋਈ ਅਰੈਸਟ ਹੋਈ ਹੋਵੇ ਇਸ ਮਾਮਲੇ 'ਚ ਕਿਸੇ ਦੀ ਵੀ?
जी नहीं, बिल्कुल विजय, हाले तो किसी की अरेस्ट नहीं हुई है, लेकिन पुलिस को पता लग चुका है कौन है, वो छापेमारी किया जा रहा है। जरा बंगा डीएसपी के रहनुमाई हेड सारे ਜਿਹੜੇ टीम ने बन चुकी है और ये दोनों गिरफ्तारी वास्ते पुलिस छापेमारी शुरू कर देती है।
ਨਹੀਂ, ਕੋਈ ਕੋਈ ਪੁਰਾਣੀ ਰੰਜਿਸ਼ ਕਿਸ ਗੱਲ ਦੀ ਸੀ, ਕੁਝ ਵਜ੍ਹਾ ਪਤਾ ਲੱਗੀ ਹੈ ਸ਼ੈਲੇਸ਼?
जी हाल जे पुलिस वालों को हाल जानकारी, जो सूत्रों से मिली जानकारी कि दो दिन पहले स्कूटर या एक्टिवा से कार में के टक्कर हो गया थी इन्हों आपस में, वो रंजिश झगड़ा सामने आ रहा है, लेकिन पुरानी रंजिश की है ये हाले तक जानकारी नहीं मिल पा रही है।
ਠੀਕ ਹੈ, ਸ਼ੁਕਰੀਆ ਸ਼ੈਲੇਸ਼ ਇਸ ਜਾਣਕਾਰੀ ਦੇ ਲਈ। ਤਾਂ ਪੁਲਿਸ ਨੇ ਆਇਡੈਂਟੀਫਾਈ ਕਰ ਲਏ ਨੇ ਬੰਦੇ, ਪਛਾਣ ਕਰ ਲਈ ਹੈ ਕਿ ਕੌਣ ਸੀ। ਤਿੰਨ ਜਾਣੇ ਦੱਸੇ ਜਾ ਰਹੇ ਆਈ ਟਵੰਟੀ ਕਾਰ ਤੇ ਸੀ ਜਿਨ੍ਹਾਂ ਨੇ ਸਕਾਰਪੀਓ ਸਵਾਰਾਂ ਤੇ ਗੋਲੀਆਂ ਚਲਾਈਆਂ। ਵਜ੍ਹਾ ਪੁਰਾਣੀ ਰੰਜਿਸ਼ ਹੈ। ਹੁਣ ਪੁਰਾਣੀ ਰੰਜਿਸ਼ ਕੀ ਹੈ ਔਰ ਦੂਸਰੀ ਗੱਲ ਜਿਹੜੀ ਉਹਨਾਂ ਦੀ ਕ੍ਰਾਈਮ ਹਿਸਟਰੀ ਹੈ ਉਹ ਵੀ ਖੰਗਾਲੀ ਜਾ ਰਹੀ ਹੈ ਕਿ ਕ੍ਰਾਈਮ ਹਿਸਟਰੀ ਉਹਨਾਂ ਦੇ ਕਿੰਨੇ ਕੁ ਕੋਈ ਕੇਸ ਨੇ, ਕੋਈ ਪੁਰਾਣੇ ਮਾਮਲੇ ਨੇ, ਕੀ ਉਸ ਦੇ ਵਿੱਚ ਨਿਕਲ ਕੇ ਆਉਂਦਾ। ਪੁਲਿਸ ਫਿਲਹਾਲ ਉਹਨਾਂ ਨੂੰ ਟਰੈਕ ਕਰਨ ਦੇ ਵਿੱਚ ਜੁਟੀ ਹੋਈ ਹੈ। ਤਾਂ ਸਾਡੇ ਸਹਿਯੋਗੀ ਰਜਿੰਦਰ ਕੁਮਾਰ ਜੁੜੇ ਨੇ ਲੁਧਿਆਣਾ ਤੋਂ। ਰਜਿੰਦਰ, ਸਭ ਤੋਂ ਪਹਿਲਾਂ ਤਾਂ ਜਿਹੜੇ ਪੰਜ ਜਿਹੜੇ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਨੌਜਵਾਨ ਨੇ, ਉਹਨਾਂ ਦੀ ਹਾਲਤ ਕੀ ਹੈ?
ਅ, ਦੇਖੋ ਬਿਲਕੁਲ ਅ, ਜਿਹੜਾ ਇਹ ਮਾਮਲਾ ਸਾਰਾ ਆਇਆ, ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੇ ਡੀਐਮਸੀ ਪੰਜ ਲੋਕਾਂ ਨੂੰ ਲਿਆਂਦਾ ਗਿਆ ਔਰ ਇਸ ਮਾਮਲੇ ਦੇ ਵਿੱਚ ਕੋਈ ਰਿੰਪਲ ਨਾਮਕ ਵਿਅਕਤੀ ਹੈ ਜਿਸ ਦੀ ਦੱਸਿਆ ਜਾ ਰਿਹਾ ਕਿ ਹਾਲਤ ਕਾਫੀ ਖਰਾਬ ਸੀ, ਉਸ ਦੀ ਜਿਹੜੀ ਕੰਡੀਸ਼ਨ ਕ੍ਰਿਟੀਕਲ ਦੱਸੀ ਜਾ ਰਹੀ ਸੀ ਔਰ ਉਸ ਨੂੰ ਦੱਸਿਆ ਜਾ ਰਿਹਾ ਕਿ ਸ਼ਾਇਦ ਉਹ ਉਸ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਪਰ ਇਹ ਹਾਲੇ ਜੇਕਰ ਕਿਹਾ ਜਾ ਸਕੇ ਫਿਲਹਾਲ ਹਾਲੇ ਡਾਕਟਰ ਜਿਹੜੇ ਨੇ ਉਹ ਟ੍ਰੀਟਮੈਂਟ ਜ਼ਰੂਰ ਕਰ ਰਹੇ ਨੇ, ਪਰ ਜੋ ਉਹਨਾਂ ਦੇ ਸਿਕਿਉਰਿਟੀ ਦੇ ਇੰਚਾਰਜ ਨੇ ਉਹਨਾਂ ਦੇ ਦੱਸਣ ਮੁਤਾਬਕ ਰਿੰਪਲ ਨਾਮਕ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਹੈ ਔਰ ਫਿਲਹਾਲ ਹਾਲੇ ਜਿਹੜੇ ਬਾਕੀ ਚਾਰ ਨੇ ਉਹਨਾਂ ਦੀ ਹਾਲਤ ਜਿਹੜੀ ਹੈ ਸਥਿਰ ਦੱਸੀ ਜਾ ਰਹੀ ਹੈ, ਲੇਕਿਨ ਉਹਨਾਂ ਦਾ ਇਲਾਜ ਜ਼ਰੂਰ ਚੱਲ ਰਿਹਾ ਹੈ। ਜੀ।
ਤੇ ਰਜਿੰਦਰ, ਇਹ ਇਸ ਦੀ ਕਿਸੇ ਨੇ ਕੋਈ ਪੁਸ਼ਟੀ ਕੀਤੀ ਹੈ ਹਸਪੀਟਲ ਦੇ ਐਂਗਲ ਤੋਂ, ਜਿਸ ਦੀ ਤੁਸੀਂ ਕਹਿ ਰਹੇ ਹੋ ਕਿ ਸ਼ਾਇਦ ਮੌਤ ਹੋਈ ਹੈ?
ਆ ਦੇਖੋ ਬਿਲਕੁਲ ਸਾਡੀ ਜਿਹੜੀ ਸਿਕਿਉਰਿਟੀ ਦੇ ਇੰਚਾਰਜ ਨੇ ਮੇਵਾ ਸਿੰਘ, ਉਹਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਹੋਈ ਹੈ, ਉਹਨਾਂ ਕੋਲੋਂ ਸਾਰੀ ਜਿਹੜੀ ਜਾਣਕਾਰੀ ਲਈ ਹੈ, ਕਿਉਂਕਿ ਇਸ ਸਮੇਂ ਜਿਹੜਾ ਡਾਕਟਰਾਂ ਦਾ ਪੈਨਲ ਹੈ, ਕਿਉਂਕਿ ਉਹ ਕੋਈ ਵੀ ਜਿਹੜਾ ਮੀਡੀਆ ਦੇ ਨਾਲ ਜਿਹੜਾ ਗੱਲਬਾਤ ਨਹੀਂ ਕਰਦਾ, ਕਿਉਂਕਿ ਇਸ ਦੀ ਜਿਹੜੀ ਜਾਣਕਾਰੀ ਹੈ ਉਹ ਸਿਕਿਉਰਿਟੀ ਦੇ ਇੰਚਾਰਜ ਮੇਵਾ ਸਿੰਘ ਦੇ ਵੱਲੋਂ ਜਿਹੜੀ ਹੈ ਇਸ ਦੀ ਪੁਸ਼ਟੀ ਕੀਤੀ ਗਈ ਹੈ ਔਰ ਕਿਹਾ ਜਾ ਰਿਹਾ ਕੋਈ ਰਿੰਪਲ ਨਾਮਕ ਵਿਅਕਤੀ ਹੈ ਜਿਸ ਦੀ ਮੌਤ ਹੋ ਚੁੱਕੀ ਹੈ। ਜੀ।
ਠੀਕ ਹੈ, ਸ਼ੁਕਰੀਆ ਰਜਿੰਦਰ ਇਸ ਜਾਣਕਾਰੀ ਦੇ ਲਈ। ਤਾਂ ਇਹ ਵੀ ਖਬਰਾਂ ਆ ਰਹੀਆਂ ਨੇ, ਹਾਲਾਂਕਿ ਹਲੇ ਹਸਪੀਟਲ ਵੱਲੋਂ ਕੋਈ ਪੁਸ਼ਟੀ ਨਹੀਂ ਹੋਈ ਜਾਂ ਐਡਮਿਨਿਸਟ੍ਰੇਸ਼ਨ ਨੇ ਇਹ ਕਲੀਅਰ ਕੱਟ ਨਹੀਂ ਦੱਸਿਆ, ਪਰ ਇਹ ਜਾਣਕਾਰੀ ਹੈ ਕਿ ਜਿਹੜੇ ਪੰਜ ਵਿਅਕਤੀ ਜਿਨ੍ਹਾਂ ਚੋਂ ਇੱਕ ਗੋਲੀਆਂ ਲੱਗੀਆਂ ਸੀ, ਉਹਨਾਂ ਚੋਂ ਇੱਕ ਦੀ ਮੌਤ ਹੋਈ ਹੈ। ਜਿਵੇਂ ਸਾਡੇ ਸਹਿਯੋਗੀ ਰਜਿੰਦਰ ਅਰੋੜਾ ਦੱਸ ਰਹੇ ਸੀ ਕਿ ਇੱਕ ਦੀ ਮੌਤ ਹੋਈ ਹੈ, ਪਰ ਥੋੜੀ ਦੇਰ ਚ ਉਸ ਬਾਰੇ ਵੀ ਅਫੀਸ਼ੀਅਲ ਜਾਣਕਾਰੀ ਕੋਈ ਸੀਨੀਅਰ ਅਧਿਕਾਰੀ ਜਾਂ ਹਸਪੀਟਲ ਦੇ ਵੱਲੋਂ ਸਾਂਝੀ ਕੀਤੀ ਜਾ ਸਕਦੀ ਹੈ, ਕਿਉਂਕਿ ਡੀਐਮਸੀ ਚ ਉਹਨਾਂ ਨੂੰ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਲਿਜਾਇਆ ਗਿਆ ਸੀ ਔਰ ਪੁਲਿਸ ਹੁਣ ਇਸ ਪੂਰੇ ਮਾਮਲੇ ਦੀ ਜਿਹੜੀ ਕ੍ਰਾਈਮ ਹਿਸਟਰੀ ਹੈ ਉਹ ਵੀ ਖੰਗਾਲ ਰਹੀ ਹੈ, ਪੁਰਾਣੀ ਰੰਜਿਸ਼ ਦੀ ਵਜ੍ਹਾ ਪਤਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰ ਇਹ ਰੰਜਿਸ਼ ਕਿਉਂ ਸੀ, ਕਿਉਂ ਗੱਲ ਇੱਥੋਂ ਤੱਕ ਪਹੁੰਚੀ ਕਿ ਗੋਲੀਆਂ ਨਾਲ ਹੀ ਛਲਣੀ ਕਰ ਦਿੱਤਾ ਗਿਆ। ਸਕਾਰਪੀਓ ਸਵਾਰ ਪੰਜ ਮੁੰਡੇ ਸੀ, ਕਿ ਪੰਜਾਂ ਨਾਲ ਰੰਜਿਸ਼ ਸੀ ਜਾਂ ਜਿਹੜੇ ਦੂਜੇ ਕੋਈ ਹੋਰ ਨਾਲ ਬੈਠੇ ਸੀ ਉਹ ਕੋਲੈਟਰਲ ਡੈਮੇਜ ਦੇ ਵਿੱਚ ਜ਼ਖਮੀ ਹੋਏ ਨੇ? ਇਹ ਸਾਰਾ ਸਾਰੀ ਜਾਣਕਾਰੀ ਜਿਹੜੀ ਹੈ ਇਹ ਹੁਣ ਜਾਂਚ ਦਾ ਵਿਸ਼ਾ ਹੈ ਔਰ ਪੁਲਿਸ ਦੇ ਸੀਨੀਅਰ ਅਧਿਕਾਰੀ ਇਸ ਬਾਰੇ ਮੁਕੰਮਲ ਜਾਣਕਾਰੀ ਸਾਂਝੀ ਕਰਨਗੇ, ਕਿਉਂਕਿ ਹਲੇ ਤੱਕ ਪੁਲਿਸ ਕਿਸੇ ਮੁਜਰਮ ਤੱਕ ਪਹੁੰਚ ਨਹੀਂ ਪਾਈ ਹੈ। ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ ਪੁਲਿਸ ਉਹਨਾਂ ਤੱਕ ਪਹੁੰਚ ਨਹੀਂ ਪਾਈ ਹੈ ਤੇ ਪੁਲਿਸ ਦੀ ਕੋਸ਼ਿਸ਼ ਹੈ ਕਿ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਸ ਤੋਂ ਬਾਅਦ ਪੁਲਿਸ ਦੇ ਉੱਚ ਅਧਿਕਾਰੀ ਮੀਡੀਆ ਦੇ ਨਾਲ ਜਾਣਕਾਰੀ ਇਸ ਦੀ ਸਾਂਝੀ ਕਰਨਗੇ। ਤੇ ਉਧਰ ਗੈਂਗਸਟਰਾਂ ਨਾਲ ਕਨੈਕਸ਼ਨ ਦੇ ਇਲਜ਼ਾਮਾਂ ਨੂੰ ਲੈ ਕੇ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ। ਪੰਜਾਬ ਦਾ ਸਿਆਸੀ ਪਾਰਾ ਵਧਿਆ ਹੋਇਆ ਹੈ। ਆਮ ਆਦਮੀ ਪਾਰਟੀ ਨੇ ਇਲਜ਼ਾਮ ਅਕਾਲੀ ਦਲ ਤੇ ਲਾਏ ਨੇ ਤਾਂ ਅੱਗੋਂ ਅਕਾਲੀ ਦਲ ਨੇ ਵੀ ਜਵਾਬ ਦਿੱਤਾ।
ਬੇਸ਼ੱਕ ਪੰਜਾਬ ਦੀ ਪੰਥਕ ਸੀਟ ਤੇ ਮੁੜ ਤੋਂ ਆਮ ਆਦਮੀ ਪਾਰਟੀ ਦਾ ਕਬਜ਼ਾ ਹੋ ਗਿਆ ਹੈ, ਪਰ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਅਜੇ ਵੀ ਸਿਆਸੀ ਘਮਸਾਨ ਬਰਕਰਾਰ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਅਕਾਲੀ ਦਲ ਤੇ ਲਗਾਏ ਗੈਂਗਸਟਰ ਕੁਨੈਕਸ਼ਨ ਵਾਲੇ ਇਲਜ਼ਾਮਾਂ ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਤਿੱਖਾ ਪਲਟਵਾਰ ਕੀਤਾ ਹੈ। ਸੁਖਬੀਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਧੱਕੇ ਦੇ ਨਾਲ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਜਿੱਤਿਆ ਹੈ ਅਤੇ ਬਾਵਜੂਦ ਇਸ ਦੇ ਉਹ ਸੰਤੁਸ਼ਟ ਨਹੀਂ।
ਕੋਈ ਨੈਤਿਕਤਾ ਹੁੰਦੀ ਹੈ, ਤੁਸੀਂ ਜਿੱਤ ਗਏ ਹੋ, ਧੱਕੇ ਨਾਲ ਜਿੱਤ ਗਏ ਹੋ। ਜਿਹੜੀ ਤੁਹਾਡੀ ਬੁਖਲਾਹਟ ਆ ਦਿਖਾਉਂਦੀ ਹੈ ਕਿ ਤੁਸੀਂ ਤੁਹਾਡੇ ਦਿਲ 'ਚੋਂ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ, ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ। ਇਸ ਕਰਕੇ ਤੁਸੀਂ ਸੋਚਦੇ ਹੋ ਕਿ ਅਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੇਵਾਂਗੇ। ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਂ ਦੇਣਾ ਚਾਹੁੰਦੇ ਆ। ਪਹਿਲੀ ਗੱਲ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ।
S I T Laljit Bhullar.
Kejriwal ਸਾਹਿਬ ਤੇ bhagwant mann, ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ।
ਇਸ ਦੇ ਨਾਲ ਹੀ ਸੁਖਬੀਰ ਨੇ ਪੰਜਾਬ ਪੁਲਿਸ ਨੂੰ ਦੋ ਟੁਕ ਨਸੀਹਤ ਦਿੰਦਿਆਂ ਕਿਹਾ ਕਿ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਪੁਲਿਸ ਹੀ ਕਾਨੂੰਨ ਦੀਆਂ ਧੱਜੀਆਂ ਉਡਾ ਰਹੀ ਹੈ, ਉਹ ਕਿਸੇ ਵੀ ਤਰੀਕੇ ਦੇ ਨਾਲ ਠੀਕ ਨਹੀਂ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਆਪਣੀ ਲਿਮਿਟ ਕ੍ਰੋਸ ਨਾ ਕਰਨ।
ਧੱਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ।
ਹੂੰ ਹੂੰ
ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹੁੰਦਾ ਆ, ਬਾਹਰਲੇ ਲੁਟੇਰਿਆਂ ਦੇ ਕਹਿਣ ਤੇ ਜੋ ਕੰਮ ਕਰ ਰਹੇ ਹੋ ਬਹੁਤ ਬੁਰਾ ਕਰ ਰਹੇ ਹੋ।
ਪਰਮ ਜੀ ਫੜਿਓ ਆਈਡੀ ਯਾਰ।
ਤੇ ਜਿਹੜੇ ਲੋਕ, ਜਿਹੜੇ ਅਫਸਰ ਆ ਹਿੱਸਾ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ, ਮੇਰੇ ਤੋਂ ਇੱਕ ਵਾਅਦਾ ਲੈ ਲਿਓ, ਉਹਨਾਂ ਨੂੰ ਕਾਨੂੰਨ ਦੇ ਦੇ ਸਾਹਮਣੇ ਆਉਣਾ ਪੈਣਾ।
ਨਿਊਜ਼ ਏਟੀਨ ਕਰਿਓ ਨਾਲ ਬਰਾਬਰ।
ਫਿਰ ਬਾਅਦ ਚ ਨਾ ਕਿਹੋ, ਕਿਉਂਕਿ ਬਾਅਦ ਚ ਅਪੋਲੋਜੀ ਨਹੀਂ ਹੋਣੀ।
ਦਰਅਸਲ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਾਇਆ ਹੈ ਕਿ ਤਰਨਤਾਰਨ ਦੇ ਵਿੱਚ ਅਕਾਲੀ ਦਲ ਨੇ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਸੀ। ਪਾਰਟੀ ਨੇ ਸੀਐਮ ਮਾਨ ਤੇ ਪੀਐਮ ਮੋਦੀ ਤੋਂ ਲੀਡਰਾਂ ਦੇ ਗੈਂਗਸਟਰਾਂ ਦੇ ਨਾਲ ਕੁਨੈਕਸ਼ਨਾਂ ਦੀ ਜਾਂਚ ਕਰਨ ਦੀ ਮੰਗ ਕੀਤੀ ਹੈ।
जो सुखबीर सिंह बादल जी ने एक गैंगस्टर की सास को तरन तारण उपचुनाव में टिकट दी है ना, ये बहुत बुरी रीत डाल दी है। ऐसे तो सभी गैंगस्टर जो अलग अलग विधानसभा में बैठे हैं वो फोन करेंगे अगली बार जब सरपंची की या एमसी की इलेक्शन होगी, वो फोन करेंगे कि हमारे जो उम्मीदवार हैं अगर उनके सामने खड़े हुए तो हम आपके परिवार नहीं छोड़ेंगे।
ਬਹਰਹਾਲ ਗੈਂਗਸਟਰ ਦੇ ਨਾਲ ਕੁਨੈਕਸ਼ਨ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਆਮੋ ਸਾਹਮਣੇ ਹੈ। ਇਲਜ਼ਾਮਬਾਜ਼ੀਆਂ ਦਾ ਦੌਰ ਸਿਖਰਾਂ ਤੇ ਹੈ, ਜਿਸ ਨੂੰ ਦੋ ਹਜ਼ਾਰ ਸਤਾਈ ਦੀ ਪਲਾਨਿੰਗ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਨੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਦੂਜੇ ਨੰਬਰ ਤੇ ਰਹਿ ਕੇ ਸਿਆਸੀ ਕਮਬੈਕ ਕੀਤਾ ਹੈ, ਉਸਨੇ ਵਿਰੋਧੀਆਂ ਦੀ ਪਰੇਸ਼ਾਨੀ ਵੀ ਵਧਾ ਕੇ ਰੱਖ ਦਿੱਤੀ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, News eighteen Punjab.
ਤੇ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਇੱਕ ਚਿੱਠੀ ਲਿਖੀ ਹੈ ਔਰ ਚਿੱਠੀ ਦੇ ਵਿੱਚ ਤਰਨਤਾਰਨ ਜ਼ਿਮਨੀ ਚੋਣ ਦੌਰਾਨ ਦਰਜ ਐਫ ਆਈ ਆਰ ਨੂੰ ਲੈ ਕੇ ਇਸ ਦੀ ਨਿਰਪੱਖ ਜਾਂਚ ਕਰਵਾਉਣ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਕੇਸ ਸਿਆਸੀ ਬਦਲਾਖੋਰੀ ਦੇ ਤਹਿਤ ਦਰਜ ਹੋਏ ਨੇ ਔਰ ਇਹ ਵੀ ਕਿਹਾ ਅਕਾਲੀ ਦਲ ਨੇ ਕਿ ਗਲਤ ਢੰਗ ਨਾਲ ਸਾਡੇ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ VOTING ਵਾਲੇ ਦਿਨ ਸਾਡੇ ਕਈ ਵਰਕਰ ਗ੍ਰਿਫਤਾਰ ਕਰ ਲਏ ਗਏ ਔਰ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ। ਇਹ ਚਿੱਠੀ ਦੇ ਜ਼ਰੀਏ ਅਕਾਲੀ ਦਲ ਵੱਲੋਂ ਇਲਜ਼ਾਮ ਲਾਏ ਗਏ।
ਰਿਜ਼ਲਟ ਤੋਂ ਬਾਅਦ ਜਿਹੜਾ ਫੇਰ ਜ਼ਬਰ ਜ਼ੁਲਮ ਅਕਾਲੀ ਆਗੂਆਂ ਦੇ ਖਿਲਾਫ, ਵਰਕਰਾਂ ਦੇ ਖਿਲਾਫ ਸ਼ੁਰੂ ਹੋਇਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਇੱਕ ਵਿਸਥਾਰਤ ਸ਼ਿਕਾਇਤ ਭੇਜ ਕੇ ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ। ਜਿਹੜੀਆਂ ਸ਼ਿਕਾਇਤਾਂ ਅਸੀਂ ਪੁਲਿਸ ਅਫਸਰਾਂ ਦੇ ਖਿਲਾਫ ਧੱਕੇਸ਼ਾਹੀਆਂ ਦੀਆਂ ਇਲੈਕਸ਼ਨ ਕਮਿਸ਼ਨ ਨੂੰ ਕੀਤੀਆਂ ਸੀ, ਹੈਰਾਨੀ ਹੈ ਕਿ ਰਿਜ਼ਲਟ ਆਇਆ ਤੇ ਉਲਟਾ ਸਾਡੇ ਹੀ ਜਿਹੜੇ ਵਰਕਰ ਤੇ ਆਗੂ ਹੈ ਉਹਨਾਂ ਦੇ ਖਿਲਾਫ ਨਿਯਮਾਂ ਦੀਆਂ, ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕੇਸ ਦਰਜ ਕਰ ਦਿੱਤੇ। ਅਸੀਂ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਸਰਕਾਰ ਇਹ ਇੰਪ੍ਰੈਸ਼ਨ ਦੇਣਾ ਚਾਹੁੰਦੀ ਹੈ ਕਿ ਕਮਿਸ਼ਨ ਦੀ ਅਥਾਰਟੀ ਤਾਂ ਥੋੜੇ ਦਿਨ, ਸਰਕਾਰ ਤਾਂ ਹਮੇਸ਼ਾ ਕਹੇ।
ਤੇ ਉਧਰ ਫਿਰੋਜ਼ਪੁਰ ਦੇ ਵਿੱਚ ਆਰਐਸਐਸ ਆਗੂ ਦੇ ਘਰ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਪਹੁੰਚੇ। ਆਰਐਸਐਸ ਆਗੂ ਦੇ ਪੋਤਰੇ ਦੀ ਮੌਤ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਬੀਜੇਪੀ ਆਗੂ ਰਾਣਾ ਗੁਰਮੀਤ ਸੋਢੀ ਵੀ ਨਾਲ ਰਹੇ। ਬੀਜੇਪੀ ਦੇ ਆਗੂਆਂ ਨੇ ਭਰੋਸਾ ਦਿਵਾਇਆ ਕਿ ਹਰ ਹਰ ਸਥਿਤੀ ਦੇ ਵਿੱਚ ਪਰਿਵਾਰ ਦੇ ਨਾਲ ਉਹ ਡਟ ਕੇ ਖੜੇ ਨੇ। ਪਿਛਲੇ ਦਿਨੀ ਬਲਦੇਵ ਰਾਜ ਅਰੋੜਾ ਦੇ ਬੇਟੇ ਤੇ ਜਿਹੜੇ ਆਰਐਸਐਸ ਆਗੂ ਨੇ ਦੀਨਾਨਾਥ, ਉਹਨਾਂ ਦੇ ਪੋਤਰੇ ਨਵੀਨ ਅਰੋੜਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕਾਤਿਲ ਹਲੇ ਤੱਕ ਪੁਲਿਸ ਦੀ ਗਿਰਫਤ ਤੋਂ ਬਾਹਰ ਨੇ।
ਪੰਜਾਬ ਦੇ ਅੰਦਰ ਕਾਨੂੰਨ ਦਾ ਨਹੀਂ, ਜੰਗਲ ਰਾਜ ਹੈ। ਪੰਜਾਬ ਨੂੰ ਇਉਂ ਲੱਗ ਰਿਹਾ ਜਿੱਦਾਂ ਗੈਂਗਸਟਰ ਚਲਾ ਰਹੇ ਨੇ ਔਰ ਪੰਜਾਬ ਸਰਕਾਰ ਜਿਹੜੀ ਹੈ ਇਹਦੇ ਤੇ ਕੋਈ ਅਸਰ ਨਹੀਂ ਹੈ। ਪੰਜਾਬ ਦੇ ਅੰਦਰ ਜਿਸ ਪ੍ਰਕਾਰ ਫਿਰੋਜ਼ਪੁਰ ਦੇ ਅੰਦਰ ਨਵੀਨ ਦੀ ਹੱਤਿਆ ਹੋਈ ਹੈ ਔਰ ਅੱਜ ਇਹ ਤੀਸਰਾ ਦਿਨ ਹੈ, ਪੁਲਿਸ ਜ਼ਰੂਰ ਕਹਿ ਰਹੀ ਹੈ ਕਿ ਨਹੀਂ ਜੀ ਅਸੀਂ ਟਰੇਸ ਕਰ ਲਏ ਹੈ, ਪਰ ਅਜੇ ਉਹ ਟਰੇਸ ਤੱਕ ਹੀ ਹੈ ਮਾਮਲਾ। ਪੰਜਾਬ ਪੁਲਿਸ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇੱਕ ਸਮਾਜ ਸੇਵੀ ਜਿਸ ਪਰਿਵਾਰ ਨੇ ਪੂਰਾ ਜੀਵਨ ਦੇਸ਼ ਦੇ ਲਈ, ਸਮਾਜ ਦੇ ਲਈ ਦਿੱਤਾ ਹੈ, ਐਸੇ ਸਮਾਜ ਸੇਵੀ ਪਰਿਵਾਰ ਦੇ ਅੰਦਰੋਂ ਇੱਕ ਇਕਲੌਤੇ ਬੇਟੇ ਦਾ ਚਲਾ ਜਾਣਾ ਔਰ ਪ੍ਰਸ਼ਾਸਨ ਜਿਤਨੀ ਸਕਰੀਅਤਾ ਦੇ ਨਾਲ ਉਹਨੂੰ ਕੰਮ ਕਰਨਾ ਚਾਹੀਦਾ ਨਹੀਂ ਕਰ ਰਿਹਾ। ਮੈਂ ਇੱਕ ਗੱਲ ਬੜੀ ਸਾਫ਼ ਕਰ ਦੇਣਾ ਚਾਹਨਾ, ਪੰਜਾਬ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈ, ਗੁੰਡਿਆਂ ਦੀ ਸਰਕਾਰ ਹੈ। ਜਾਂ ਤਾਂ ਇਹਨਾਂ ਦੀ ਮਿਲੀ ਭਗਤ ਨਾਲ ਸਭ ਕੁਝ ਹੋ ਰਿਹਾ, ਜਾਂ ਇਹਨਾਂ ਨੂੰ ਸਰਕਾਰ।
ਤੇ ਗੱਲ ਕਰਦੇ ਹਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ, ਜਿਨ੍ਹਾਂ ਨੇ ਆਬਾਦੀ ਨੂੰ ਲੈ ਕੇ ਇੱਕ ਬਿਆਨ ਦਿੱਤਾ ਹੈ, ਖਾਸ ਕਰਕੇ ਪੰਜਾਬ ਦੀ। ਉਹਨਾਂ ਕਿਹਾ ਕਿ ਪੰਜਾਬੀਆਂ ਨੂੰ ਇੱਕ ਤੋਂ ਵੱਧ ਬੱਚੇ ਪੈਦਾ ਕਰਨ ਦੀ ਲੋੜ ਹੈ, ਇੱਕ ਬੱਚੇ ਵਾਲੀ ਸੋਚ ਪੰਜਾਬੀਆਂ ਨੂੰ ਬਦਲਣੀ ਹੋਏਗੀ। ਉਹਨਾਂ ਕਿਹਾ ਕਿ ਆਬਾਦੀ ਘਟ ਰਹੀ ਹੈ ਸਿੱਖਾਂ ਦੀ ਔਰ ਇਸ ਆਬਾਦੀ ਘਟਣ ਦੇ ਨਾਲ ਵੱਡੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ। ਉਹਨਾਂ ਕਿਹਾ ਕਿ ਨਸਲਾਂ ਬਚਾਉਣ ਦੇ ਲਈ ਦੋ ਜਾਂ ਤਿੰਨ ਬੱਚੇ ਜ਼ਰੂਰੀ ਨੇ।
ਗਰੀਬਾਂ ਦੇ ਬੱਚੇ ਪੜ੍ਹਦੇ ਆ ਤੇ ਮਾੜਾ ਜਿਹਾ ਤਗੜਾ ਆਦਾ ਚੱਲ ਪੜਾਈ ਇਹ ਵੀ ਹੈ ਨਾ। ਨੂੰ ਪੰਜਾਬ ਨੂੰ ਹਰਿਆ ਭਰਿਆ ਰੱਖਣ ਵਾਸਤੇ ਜਿੱਥੇ ਆ ਦਰਖਤ ਚਾਹੀਦੇ ਆ, ਹਰਿਆਲੀ ਚਾਹੀਦੀ ਆ, ਉੱਥੇ ਬੱਚੇ ਵੀ ਚਾਹੀਦੇ ਆ। ਸੋ ਦੋ ਦੋ ਤਿੰਨ ਤਿੰਨ ਬੱਚੇ ਚਾਹੀਦੇ ਆ ਹਰੇਕ ਪੰਜਾਬੀ ਦੇ।
ਤੇ ਬਾਹਰ ਜਾਂਦੇ ਰੁਝਾਨ ਵਧ ਰਿਹਾ ਬੱਚੇ।
ਬਾਹਰ ਉਹੀ ਨਾ, ਘਰੇ ਇਕੱਲੇ ਮਾਂ-ਬਾਪ ਰਹਿ ਜਾਂਦੇ, ਉਹ ਤਾਂ ਨਰਕ ਰਹਿ ਜਾਂਦਾ ਦੱਸ। ਭਾਵੇਂ ਜਿੱਡੀ ਮਰਜ਼ੀ ਤੁਹਾਡੇ ਕੋਲ ਜਾਇਦਾਦ ਆ, ਜੇ ਬੱਚੇ ਕੋਲੇ ਨਹੀਂ ਬੁਢਾਪੇ ਦੇ ਵਿੱਚ ਤੇ ਫਿਰ ਕਾਹਦੀ ਜ਼ਿੰਦਗੀ ਹੈ? ਸੋ ਇਸ ਕਰਕੇ ਬੱਚੇ ਦੋ ਦੋ ਤਿੰਨ ਤਿੰਨ ਚਾਹੀਦੇ ਆ। ਇਹ ਬਿਲਕੁਲ ਗਲਤ ਆ। ਕਹਿੰਦੇ ਇਹ ਕਹਿੰਦੇ ਇੱਕ ਹੀ ਕਾਫੀ, ਕਹਿੰਦੇ ਹੋਰ ਤੇ ਮਾਫੀ, ਕਹਿੰਦੇ ਦੋ ਹੀ ਕਾਫੀ, ਹੋਰ ਤੇ ਮਾਫੀ। ਇਹ ਇਕੱਲੀ ਸਮਝ ਪੰਜਾਬੀਆਂ ਨੂੰ ਲੱਗੀ, ਹੋਰ ਕਿਸੇ ਨੂੰ ਲੱਗੀ ਨਹੀਂ, ਤੇ ਨੁਕਸਾਨ ਵੀ ਪੰਜਾਬੀਆਂ ਦਾ ਹੋਇਆ। ਤਾਂ ਆਪਾਂ ਹੁਣ ਹੋਰ ਨੁਕਸਾਨ ਨਹੀਂ ਕਰਾਉਣਾ ਪੰਜਾਬੀ। ਉਹ ਘੱਟ ਦਿਮਾਗ ਖੋਲੋ ਆਪਦੇ, ਕੁਝ ਵੀ ਕਰਨਾ ਗੁਰੂ ਗੁਰੂ ਸਾਹਿਬ ਵੀ ਕਹਿੰਦੇ ਸੋਚ ਸਮਝ ਕੇ ਕਰਨਾ ਚਾਹੀਦਾ। ਸੋ ਇਸ ਕਰਕੇ ਦੋ ਦੋ ਤਿੰਨ ਤਿੰਨ ਬੱਚੇ ਚਾਹੀਦੇ ਆ।
ਤਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਇਹ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਬੱਚੇ ਜਿਹੜੇ ਨੇ ਉਹ ਦੋ ਤੋਂ ਤਿੰਨ ਚਾਹੀਦੇ ਨੇ। ਤਰਕ ਉਹਨਾਂ ਵੱਲੋਂ ਇਹ ਦਿੱਤਾ ਗਿਆ ਕਿ ਗਿਣਤੀ ਘਟ ਰਹੀ ਹੈ ਪੰਜਾਬੀਆਂ ਦੀਆਂ, ਅੱਗੇ ਨਸਲਾਂ ਜਿਹੜੀਆਂ ਨੇ, ਜੇ ਕਿਸੇ ਦਾ ਇੱਕ ਬੱਚਾ ਉਹ ਵੀ ਬਾਹਰ ਚਲਾ ਜਾਂਦਾ ਤਾਂ ਪਿੱਛੇ ਮਾਂ-ਬਾਪ ਇਕੱਲੇ ਰਹਿ ਜਾਂਦੇ ਨੇ। ਔਰ ਉਹਨਾਂ ਕਿਹਾ ਕਿ ਜੇ ਅਸੀਂ ਰੁੱਖ ਬਚਾਉਣ ਦੀ ਜਾਂ ਵਾਤਾਵਰਣ ਬਚਾਉਣ ਦੀ ਗੱਲ ਕਰਦੇ ਹਾਂ ਤਾਂ ਇਸ ਪਾਸੇ ਵੀ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਅਗਲੀ
ਭਾਵੇਂ ਜਿੰਨੀਆਂ ਮਰਜ਼ੀ ਗ੍ਰਾਂਟਾਂ ਦੇ ਦਿਓ, ਜਿੰਨਾ ਮਰਜ਼ੀ ਆਟਾ ਦਾਲ ਦੇ ਦਿਓ, ਪੈਨਸ਼ਨ ਦੇ ਦਿਓ।
ਤਾਂ ਅਸੀਂ ਕੋਸ਼ਿਸ਼ ਵੀ ਕਰਾਂਗੇ ਸੰਧਵਾਂ ਕੁਲਤਾਰ ਸਿੰਘ ਸੰਧਵਾਂ ਹੋਰਾਂ ਦੇ ਨਾਲ ਗੱਲਬਾਤ ਕਰਨ ਦੀ ਜਾਂ ਉਹਨਾਂ ਤੋਂ ਥੋੜੀ ਜਿਹੀ ਹੋਰ ਇਸ ਬਾਰੇ ਡਿਟੇਲ ਜਾਣਨ ਦੀ ਕਿ ਕਿਸ ਸੰਦਰਭ ਦੇ ਵਿੱਚ ਉਹ ਇਹ ਗੱਲਬਾਤ ਕਰ ਰਹੇ ਨੇ ਜਾਂ ਅਸਲ ਦੇ ਵਿੱਚ ਉਹ ਕਹਿਣਾ ਕੀ ਚਾਹੁੰਦੇ ਨੇ, ਕਿਉਂਕਿ ਗੱਲ ਉਹਨਾਂ ਵੱਲੋਂ ਕਾਫੀ ਵੱਡੀ ਕਹੀ ਗਈ ਹੈ। ਪਹਿਲਾਂ ਵੀ ਇਹਨਾਂ ਗੱਲਾਂ ਦਾ ਜ਼ਿਕਰ ਹੁੰਦਾ ਰਿਹਾ ਹੈ ਔਰ ਅਕਸਰ ਕਿਸੇ ਨਾ ਕਿਸੇ ਆਗੂ ਆਗੂ ਵੱਲੋਂ ਗਾਹੇ ਬਗਾਹੇ ਐਸੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ, ਜਿਸ ਦਾ ਜ਼ਿਕਰ ਅੱਜ ਕੁਲਤਾਰ ਸਿੰਘ ਸੰਧਵਾਂ ਹੋਰਾਂ ਵੱਲੋਂ ਵੀ ਕੀਤਾ ਗਿਆ। ਤੇ ਖਬਰ ਮਾਨਸਾ ਤੋਂ, ਮਾਨਸਾ ਦੇ ਵਿੱਚ ਸੀਐਮ ਫਲਾਈਂਗ ਸਕੁਐਡ ਦਾ ਵੱਡਾ ਐਕਸ਼ਨ ਨਜ਼ਰ ਆਇਆ। ਸੜਕ ਨਿਰਮਾਣ 'ਚ ਕਰਪਸ਼ਨ ਤੇ ਲਾਪਰਵਾਹੀ ਦੇ ਚੱਲਦੇ ਪੰਜਾਬ ਮੰਡੀ ਬੋਰਡ ਦੇ ਜੇਈ ਗੁਰਪ੍ਰੀਤ ਸਿੰਘ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਸਬ ਡਿਵੀਜ਼ਨਲ ਅਫਸਰ ਚਮਕੌਰ ਸਿੰਘ ਨੂੰ ਨੋਟਿਸ ਜਾਰੀ ਕੀਤਾ ਗਿਆ। ਐਸਡੀਓ ਮਾਨਸਾ ਦੇ ਅਧੀਨ ਆਉਣ ਵਾਲੇ ਸਾਰੇ ਕੰਮ ਵਾਪਸ ਲੈ ਲਏ ਗਏ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਭ੍ਰਿਸ਼ਟਾਚਾਰ ਤੇ ਲਾਪਰਵਾਹੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਹੜੀਆਂ ਪਿੰਡਾਂ ਨੂੰ ਲਿੰਕ ਰੋਡ ਬਣਾਈਆਂ ਜਾਂਦੀਆਂ ਨੇ, ਜਿਹੜਾ ਸੜਕਾਂ ਬਣਾਉਣ ਦਾ ਕੰਮ ਪੰਜਾਬ ਮੰਡੀ ਬੋਰਡ ਨੂੰ ਦਿੱਤਾ ਹੋਇਆ, ਉਹਨਾਂ ਦੀ ਗੁਣਵੱਤਾ ਸੀਐਮ ਫਲਾਈਂਗ ਸਕੁਐਡ ਵੱਲੋਂ ਚੈੱਕ ਕੀਤੀ ਗਈ ਔਰ ਉਸ ਗੁਣਵੱਤਾ ਦੇ ਵਿੱਚ ਗੜਬੜੀ ਪਾਏ ਜਾਣ ਤੇ ਵੱਡਾ ਐਕਸ਼ਨ ਲਿਆ ਗਿਆ।
ਜਦੋਂ ਹੈਵੀ ਟ੍ਰੈਫਿਕ ਲੰਘਣਾ ਇੱਥੋਂ ਇਹਨੇ।